ਮਾਤਾ ਜੀ, ਕਿੰਨੇ ਚਿਰ ਤੋਂ ਤੁਸੀਂ ਸੇਵਾ ਕਰਦੇ ਪਏ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਆ, ਜੋ ਸਾਨੂੰ ਇਸ ਲਾਇਕ ਸਮਝ ਕੇ ਜੋ ਵੀ ਤਿਲ ਫੁੱਲ ਦੀ ਸੇਵਾ ਲੈਣ ਆਉਂਦੀਆਂ ਆ। ਅਸੀਂ ਸੰਗਤਾਂ ਦਾ ਹੀ ਧੰਨਵਾਦ ਕਰਦੇ ਹਾਂ। ਸੇਵਾ ਤੇ ਬਹੁਤ ਸਮੇਂ ਤੋਂ ਹੀ ਚੱਲ ਰਹੀ ਹੈ, ਹੁਣ ਮੈਨੂੰ ਯਾਦ ਨਹੀਂ ਹੈਗਾ, ਅੱਠ ਦਸ ਸਾਲ ਹੋ ਗਏ ਸ਼ੁਰੂ ਹੋਏ ਇਸ ਸੇਵਾ ਨੂੰ। ਹਾਂਜੀ ਹਾਂਜੀ, ਜ਼ਿਆਦਾ ਵੀ ਹੋ ਸਕਦੇ, ਚਲੋ ਇੰਨੇ ਸਭ ਮੰਨ ਕੇ ਚੱਲੋ। ਹਾਂਜੀ, ਇਹ ਪਰਮਾਤਮਾ ਦਾ ਹੀ ਹੈ ਸਭ ਕੁਛ, ਅਸੀਂ ਕੁਛ ਨਹੀਂ ਕਰ ਸਕਦੇ।
ਕਿਹੜੀ ਕਿਹੜੀ ਸੇਵਾ ਕਰਦੇ ਹੋ ਤੁਸੀਂ?
ਸੇਵੇ ਜਿੱਦਾਂ ਆਪਣੇ ਪਿੰਡ ਵਿੱਚ ਲੋੜਵੰਦ ਲੜਕੀਆਂ ਦੇ ਵਿਆਹ ਆ, ਜਿਹੜਾ ਵੀ ਸਾਨੂੰ ਆਉਂਦਾ ਘਰ ਕਾਟ ਦੇ ਕੇ ਜਾਂਦਾ, ਜੋ ਵੀ ਉਹ ਲੜਕੀ ਦੇ ਕਰਮਾਂ ਦਾ ਅਸੀਂ ਦਿੰਦੇ ਹਾਂ ਉਹਨਾਂ ਨੂੰ।
ਜੀ।
ਬਾਕੀ ਜਿੱਦਾਂ ਸਾਲ ਦੋ ਸਾਲ ਬਾਅਦ ਅੱਖਾਂ ਦਾ ਆਪਾਂ ਕੈਂਪ ਲਾਉਂਦੇ ਹਾਂ। ਬਾਕੀ ਆ ਕਣਕ ਦੀ ਸੇਵਾ ਹੈ ਜੀ।
ਕਿੰਨੀ ਕੁ ਕਣਕ ਵੰਡ ਚੁੱਕੇ ਹੋ ਤੁਸੀਂ?
ਜਾਣੀ ਹੁਣ ਹਰ ਇੱਕ ਮੈਂਬਰ ਨੂੰ ਤੀਹ ਤੀਹ ਕਿੱਲੋ ਇੱਕ ਮੈਂਬਰ ਨੂੰ ਜਾਂਦੀ, ਜੋ ਵੀ ਜਿੰਨੇ ਵੀ ਸਾਡੇ ਲੰਗਰ ਦੀ ਸੰਗਤ ਆਉਂਦੀ ਉਹਨਾਂ ਸਾਰਿਆਂ ਨੂੰ ਦੇਈ ਜਾਂਦੇ, ਕੋਈ ਹਿਸਾਬ ਨਹੀਂ।
ਪੰਜਾਹ ਕੁ ਕੁਆਂਟਲ ਲੱਗ ਜਾਂਦੀ ਹਰ ਸਾਲ। ਪੰਜਾਹ ਸੱਠ ਕੁਆਂਟਲ ਲੱਗ ਜਾਂਦੀ ਆ।
ਜਦੋਂ ਤੱਕ ਵੀ ਸੰਗਤ ਮਗਰੋਂ ਵੀ ਕਈ ਪਿੰਡ ਦੇ ਬਾਹਰੋਂ ਵੀ ਸੇਵਾ ਲੈਣ ਆਉਂਦੇ ਆ, ਜੋ ਵੀ ਲੋੜਵੰਦ ਆ। ਇਹਦਾ ਪਤਾ ਨਹੀਂ ਕਿੰਨੀ ਲੱਗ ਜਾਣੀ ਆ।
ਇਹ ਕਿਹਨਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ?
ਹਾਂਜੀ, ਇਹ ਸਰਦਾਰ ਮੋਹਨ ਸਿੰਘ ਦੇ ਪਰਿਵਾਰ ਦੇ ਵੱਲੋਂ ਸੇਵਾ ਕੀਤੀ ਜਾਂਦੀ ਆ। ਉਹਨਾਂ ਦੇ ਬੇਟੇ ਜੋ ਵਿਦੇਸ਼ਾਂ ਵਿੱਚ ਗਏ ਆ, ਉਹਨਾਂ ਦੇ ਵੱਲੋਂ ਹੁੰਦੀ ਸੇਵਾ ਸਾਰਿਆਂ ਵੱਲੋਂ।
ਹੁਣ ਤੱਕ ਕਿੰਨੇ ਲੋਕ ਕਣਕ ਲੈ ਚੁੱਕੇ ਆ ਜੀ?
ਹੁਣ ਤੱਕ ਗਿਣ ਗਿਣੇ ਨਹੀਂ ਹੱਲੇ।
ਸਾਰਾ ਨਗਰ ਆਈ ਜਾਂਦਾ ਆ।
ਹਾਂਜੀ, ਹੱਲੇ ਲੈ ਗਈ ਸੰਗਤਾਂ, ਜਿੱਦਾਂ ਦੇਖ ਲਓ ਤੁਸੀਂ ਜਿੱਦਾਂ ਆਈ ਜਾਂਦੀਆਂ, ਇਹ ਬਾਅਦ ਚ ਗਿਣਤੀ ਕਰਨੀ ਆ।
ਠੀਕ
ਕਣਕਾਂ ਜਿੱਦਾਂ ਮੰਗਾ ਕੇ ਰੱਖੀ ਆ, ਬੋਰੇ ਚਿੰਨੇ ਲਾ ਕੇ ਲਾ ਕੇ ਇਹਨਾਂ ਦੇ ਵਿੱਚ।
ਠੀਕ
ਜੇ ਘੱਟ ਗਈ ਤਾਂ ਫਿਰ ਹੋਰ ਵੀ ਲੈ ਕੇ ਆਉਂਦੇ ਆ। ਜਿੰਨੇ ਵੀ ਸੰਗਤ ਆਜੂ, ਸਾਰੀ ਸੰਗਤ ਦੀ ਸੇਵਾ ਕਰ ਕੀਤੀ ਜਾਊਗੀ। ਹਾਂਜੀ, ਧੰਨਵਾਦ।
ਜੋ ਸੱਚੇ ਪਾਤਸ਼ਾਹ ਸਾਡੇ ਤੋਂ ਸੇਵਾ ਲੈ ਰਿਹਾ, ਇਸੇ ਤਰ੍ਹਾਂ ਲਈ ਜਾਵੇ ਤੇ ਸਾਡੇ ਪਰਿਵਾਰ ਤੇ ਕਿਰਪਾ ਬਣਾ ਕੇ ਰੱਖੇ। ਅਸੀਂ ਸੇਵਾ ਕਰਨ ਵਾਲੇ ਨਹੀਂ, ਸਤਿਗੁਰ ਸਾਡੇ ਤੋਂ ਕਰਾਉਂਦਾ, ਉਹ ਇਸੇ ਤਰ੍ਹਾਂ ਕਰਾਈ ਜਾਵੇ। ਉਹਦਾ ਸਭ ਕੁਛ ਦਿੱਤਾ ਆ, ਅਸੀਂ ਉਹੀ ਦਿੰਨੇ ਆ, ਅਸੀਂ ਆਪਣੇ ਕੋਲੋਂ ਕੁਛ ਨਹੀਂ ਦੇ ਰਹੇ।
ਠੀਕ ਹੈ।
ਇਸੇ ਤਰ੍ਹਾਂ ਕਿਰਪਾ ਬਣੀ ਰਵੇ ਪਰਿਵਾਰ ਤੇ, ਇਸੇ ਤਰ੍ਹਾਂ ਸੇਵਾ ਚੱਲਦੀ ਰਹੇ।
ਬਾਕੀ ਸੰਗਤਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸੰਗਤਾਂ ਨੂੰ ਇਹ ਕਹਿੰਦੇ ਆ ਵੀ ਸੰਗਤ ਆਉਂਦੀ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਚਲੋ ਜੋ ਵੀ ਥੋੜ੍ਹਾ ਬਹੁਤਾ ਅਸੀਂ ਸੇਵਾ ਕਰਦੇ ਹਾਂ, ਕਬੂਲ ਕਰਦੀ ਆ ਸੰਗਤ, ਲੈਣ ਆਉਂਦੀ ਆ, ਅਸੀਂ ਬਹੁਤ ਇਹਨਾਂ ਦੇ ਧੰਨਵਾਦੀ ਹਾਂ।
ਕਿੰਨੇ ਕਿਲੋ ਕਣਕ ਦੇ ਰਹੇ ਹੋ ਤੁਸੀਂ?
ਇੱਕ ਮੈਂਬਰ ਨੂੰ ਤੀਹ ਕਿੱਲੋ।
ਤੀਹ ਕਿੱਲੋ ਕਣਕ ਦਿੰਦੇ ਹਾਂ ਅਸੀਂ ਇੱਕ ਮੈਂਬਰ ਨੂੰ।
ਠੀਕ ਹੈ, ਇੱਕ ਮੈਂਬਰ ਨੂੰ?
ਨਹੀਂ, ਇੱਕ ਪਰਿਵਾਰ ਦਾ, ਜਿੱਦਾਂ ਇੱਕ ਇੱਕ ਪਰਿਵਾਰ ਜਿੱਦਾਂ ਆਪਣਾ ਫੈਮਿਲੀ, ਇੱਕ
ਹਾਂਜੀ, ਇੱਕ ਪਰਿਵਾਰ ਨੂੰ। ਹਾਂਜੀ
ਠੀਕ ਹੈ ਜੀ।
ਪਰਿਵਾਰ।
ਹਾਂਜੀ, ਇਸੇ ਤਰ੍ਹਾਂ ਸੇਵਾ ਵਧੀ ਜਾਵੇ, ਹੋਰ ਸੇਵਾ ਵਧੇ। ਅਸੀਂ ਕਹਿੰਦੇ ਪਰਮਾਤਮਾ ਹੋਰ ਕਿਰਪਾ ਕਰੇ, ਚੜ੍ਹਦੀ ਕਲਾ ਕਰੇ, ਸੇਵਾ ਹੋਰ ਵੱਧਦੀ ਰਹੇ ਇਸੇ ਤਰ੍ਹਾਂ।
ਜਿੱਦਾਂ ਲੰਗਰ ਲੱਗਦੇ ਆ, ਲੰਗਰ ਤਾਂ ਇੱਕ ਟਾਈਮ ਬੰਦਾ ਖਾਂਦਾ ਹੈ, ਇਹ ਇੱਕ ਮਹੀਨਾ ਖਾਂਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਤਿਗੁਰ ਦਾ ਸਾਰਾ ਕੁਛ ਹੈ, ਉਹੀ ਕਰਾਉਂਦੇ ਆ, ਉਹੀ ਦਿੰਦੇ ਆ, ਅਸੀਂ ਕੁਛ ਨਹੀਂ ਕਰਨ ਵਾਲੇ। ਹੋਰ ਕਿਤੇ ਇਹਦੇ ਨਾਲ ਥੋੜ੍ਹੀ ਟਾਈਮ ਪਾਸ ਹੋਣਾ। ਸਤਿਗੁਰ ਜਿੰਨੀ ਕਰਾਉਂਦੇ ਆ ਕਰਾਉਂਦੇ ਆ, ਹੋਰ ਸੇਵਾ ਵਧੇ। ਅਸੀਂ ਤੇ ਇਹ ਅਰਦਾਸ ਕਰਦੇ ਆ, ਪਰਿਵਾਰ ਤੇ ਕਿਰਪਾ ਕਰੇ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਕਰੇ, ਪਰਿਵਾਰ ਨੂੰ ਤੰਦਰੁਸਤੀ ਦੇਵੇ,
ਠੀਕ ਹੈ ਜੀ।
ਖੁਸ਼ੀਆਂ ਬਖਸ਼ੇ ਸੱਚੇ ਪਾਤਸ਼ਾਹ। ਸੰਗਤਾਂ ਨੂੰ ਵੀ ਬਖਸ਼ੇ ਜਿਹੜੇ ਆਉਂਦੇ ਆ, ਜੇ ਆਉਂਦੇ ਆ ਤਾਂ ਖੁਸ਼ ਹੋ ਕੇ ਜਾਣ।
ਬਈ ਇਸ ਪਰਿਵਾਰ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਕਿ ਬੜਾ ਭਾਗਾਂ ਵਾਲਾ ਪਰਿਵਾਰ ਹੈ ਕਿ ਜਿਹੜਾ ਇੰਨੀ ਸੇਵਾ ਕਰਦਾ ਹੈ।
ਤੇ ਇਹ ਮਾਲਕ ਦੀ ਕਿਰਪਾ ਹੀ ਆ ਜਿਹੜੀ ਸਾਰੀ ਹੁੰਦੀ ਆ। ਇਹ ਬਿਨਾਂ ਮਾਲਕ ਦੀ ਕਿਰਪਾ ਤੋਂ ਬੰਦਾ ਕੁਝ ਨਹੀਂ ਕਰ ਸਕਦਾ।
ਹੂੰ।
ਜੋ ਉਹਦੀ ਰਹਿਮਤ ਸਦਕਾ ਹੋਵੇ ਤਾਂ ਫੇਰ ਹੀ ਇਹ ਸਾਰੇ ਸਿਲਸਿਲੇ ਚੱਲਦੇ ਆ ਸੇਵਾ ਦੇ। ਸੇਵਾ ਬਿਨਾਂ ਕਰਮਾਂ ਤੋਂ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ।
ਉਹਦੀ ਕਿਰਪਾ ਹੋਈ ਪਰਿਵਾਰ।
ਇੱਥੇ ਅਰਬਾਂ ਖਰਬਾਂ ਪਤੀ ਆ ਜਿਨ੍ਹਾਂ ਦੇ ਕੋਲ ਕੋਈ ਦਸ ਰੁਪਈਏ ਵੀ ਬੰਦਾ ਕਿਸੇ ਨੂੰ ਨਹੀਂ ਦੇ ਸਕਦਾ, ਸਮਝੇ ਨਾ?
ਜੀ।
ਇਹ ਕਰਮਾਂ ਦੇ ਵਿੱਚ ਜੋ ਸੇਵਾ ਮਾਲਕ ਨੇ ਲਿਖੀ ਆ, ਉਹ ਸੇਵਾ ਕਰੀ ਜਾਂਦੇ ਆ, ਮਾਲਕ ਦਾ ਸ਼ੁਕਰਾਨਾ ਕਰਦੇ ਆ। ਅਸੀਂ ਸ਼ੁਕਰਾਨੇ ਤੋਂ ਬਗੈਰ ਮਾਲਕ ਦਾ ਕਰ ਵੀ ਕੀ ਸਕਦੇ ਹਾਂ? ਅਸੀਂ ਅਸੀਂ ਤਾਂ ਮਾਲਕ ਦਾ ਸ਼ੁਕਰਾਨਾ ਹੀ ਕਰ ਸਕਦੇ ਹਾਂ।
ਜੀ, ਜਿੱਦਾਂ ਇੱਕ ਪਾਸੇ ਸਰਕਾਰ ਕਣਕ ਵੰਡਦੀ ਆ, ਦੂਜੇ ਪਾਸੇ ਜੋ ਦਾਨੀ ਸੱਜਣ ਦਿੰਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਰਕਾਰ ਦਾ ਜਿਹੜਾ ਸਿਸਟਮ ਆ ਨਾ, ਉਹ ਅਲੱਗ ਸਿਸਟਮ ਆ। ਉਹ ਪਰਿਵਾਰ ਨਾਲ ਨਹੀਂ ਸਿਸਟਮ ਨਹੀਂ ਉਹ ਮੈਚ ਕਰ ਸਕਦਾ ਉਹ।
ਹੂੰ।
ਪਰਿਵਾਰ ਜਿਹੜੀ ਸ- ਸੇਵਾ ਕਰਦਾ ਨਾ, ਇਹ ਮਾਲਕ ਦੀ ਕਿਰਪਾ ਨਾਲ ਕਰਦਾ ਆ। ਉਹ ਲੋਕ ਜਿਹੜੇ ਆ, ਉਹ ਵੋਟਾਂ ਵਾਸਤੇ ਕਰਦੇ ਆ।
ਜੀ।
ਜੇ ਸਰਕਾਰ ਕੁਛ ਕਰਦੀ ਹੋਵੇ ਤੇ ਕਦੀ ਵੀ ਇਹ ਕੰਮ ਨਹੀਂ ਕਿਸੇ ਨੂੰ ਕਰਨ ਪੈਂਦਾ, ਪਰ ਸਰਕਾਰ ਨਹੀਂ ਕੁਛ ਕਰਦੀ ਕਰੇ ਤਾਂ ਹੀ ਸਾਰਿਆਂ ਨੂੰ ਸੋਚਣਾ ਪੈਂਦਾ ਹੈ।
ਇਹ ਪਰਿਵਾਰ ਵੋਟਾਂ ਵਾਸਤੇ ਨਹੀਂ ਕਰਦਾ ਵੀ ਸਾਨੂੰ ਵੋਟਾਂ ਮਿਲਣ। ਪਰਿਵਾਰ ਵੋਟਾਂ ਵਾਸਤੇ ਨਹੀਂ ਕਰਦਾ, ਪਰਿਵਾਰ ਤੇ ਕਰਦਾ ਕਿ ਮਾਲਕ ਦਾ ਸ਼ੁਕਰਾਨਾ ਹੈ ਵੀ ਜੇ ਸਾਨੂੰ ਮਾਲਕ ਨੇ ਦਿੱਤਾ, ਅਸੀਂ ਸੇਵਾ ਕਰੀਏ।
ਜੀ।
ਠੀਕ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ, ਅਸੀਂ ਤਾਂ ਕਹਿੰਦੇ ਇਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ ਕਰੇ, ਇਹਨਾਂ ਦੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ ਕਰੇ, ਕਮਾਈਆਂ 'ਚ ਬਰਕਤਾਂ ਪਾਵੇ। ਇਹਨਾਂ ਕੁਛ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।